ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਦਿਨ ਮੰਗਲਵਾਰ ਤੇ ਤਰੀਕ ਹੈਗੀ ਹੈ ਛੱਬੀ ਜੀ, ਤੇ ਸਵੇਰ ਦੇ ਪੌਣੇ ਕੁ ਸੱਤ ਵਜੇ ਦਾ ਟਾਈਮ ਆ, ਤੇ ਮੈਂ ਇੱਥੇ ਸਬਜ਼ੀ ਦੀ ਤਿਆਰੀ ਕਰ ਰਹੀ ਸੀ। ਤੇ ਸੁਬਾਹ ਮੈਂ ਪੰਜ ਕੁ ਵਜੇ ਉੱਠ ਕੇ ਤੇ ਇਸ਼ਨਾਨ ਕਰ ਲਿਆ ਸੀਗਾ ਤੇ ਧੂਫ ਜੋਤ ਲਾਤੀ ਸੀਗੀ, ਤੇ ਉਸ ਤੋਂ ਬਾਅਦ ਬਸ ਪ੍ਰਭ ਨੂੰ ਉਠਾ ਕੇ ਉਸਨੂੰ ਰੈਡੀ ਕਰਤਾ ਸੀਗਾ। ਤੇ ਸਕੂਲ ਉਹ ਉਸ ਟਾਈਮ 'ਤੇ ਹਜੇ ਗਈ ਨਹੀਂ ਸੀਗੀ, ਸੱਤ ਕੁ ਵਜੇ ਆਉਂਦਾ ਹੁੰਦਾ ਆਟੋ ਵਾਲਾ ਤੇ ਉਦੋਂ ਜਾਂਦੀ ਹੈਗੀ। ਤੇ ਉਸਨੂੰ ਚਾਹ ਨਾਲ ਇੱਕ ਪਰੌਂਠਾ ਖਵਾਤਾ ਸੀਗਾ। ਤੇ ਉਸ ਤੋਂ ਬਾਅਦ ਬਸ ਹੁਣ ਆਪਾਂ ਸਬਜ਼ੀ ਬਣਾਉਣੀ ਅੱਜ ਮਟਰ ਮਸ਼ਰੂਮ, ਜਿਸ ਦੇ ਲਈ ਮੈਂ ਮਸ਼ਰੂਮ ਨੂੰ ਕੱਟ ਕੇ ਤੇ ਇੱਕ ਬਰਤਨ ਦੇ ਵਿੱਚ ਗਰਮ ਪਾਣੀ ਪਾ ਲਿਆ ਸੀਗਾ, ਤੇ ਗਰਮ ਪਾਣੀ ਦੇ ਵਿੱਚ ਹੀ ਮਸ਼ਰੂਮ ਨੂੰ ਪਾ ਦਾਂਗੇ, ਤੇ ਜਿਸ ਦੇ ਨਾਲ ਮਸ਼ਰੂਮ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਤੇ ਮਟਰ ਆਪਾਂ ਰਾਤ ਨੂੰ ਹੀ ਕੱਢ ਕੇ ਰੱਖ ਲਏ ਸੀਗੇ, ਕਿਉਂਕਿ ਮਟਰ ਵਗੈਰਾ ਰਾਤ ਨੂੰ ਕੱਢ ਕੇ ਰੱਖੇ ਜਾਂਦੇ ਆ ਤੇ ਸੁਬਾਹ ਫਿਰ ਟਾਈਮ ਵੀ ਜਲਦੀ ਲੱਗ ਜਾਂਦਾ ਹੈਗਾ, ਕਿਉਂਕਿ ਮੈਂ ਸਵੇਰੇ ਪ੍ਰਭ ਨੂੰ ਵੀ ਰੈਡੀ ਕਰਨਾ ਹੁੰਦਾ ਪਹਿਲਾਂ। ਅਤੇ ਬਸ ਪ੍ਰਭ ਨੂੰ ਮੈਂ ਰੈਡੀ ਕਰਤਾ ਸੀਗਾ, ਅਤੇ ਹੁਣ ਬਸ ਇੱਥੇ ਮਸ਼ਰੂਮ ਕੱਟ ਕੇ ਅਤੇ ਉਸ ਤੋਂ ਬਾਅਦ ਆਪਾਂ ਤੜਕੇ ਦੀ ਤਿਆਰੀ ਕਰਦੇ ਆਂਗੇ। ਅਤੇ ਵੈਸੇ ਤਾਂ ਸਾਰੀਆਂ ਭੈਣਾਂ ਸਬਜ਼ੀ ਬਣਾ ਹੀ ਲੈਂਦੀਆਂ, ਅਤੇ ਪਰ ਤਰੀਕਾ ਹਰੇਕ ਦਾ ਅਲੱਗ ਅਲੱਗ ਹੁੰਦਾ, ਅਤੇ ਮੈਂ ਇੱਥੇ ਤੁਹਾਡੇ ਨਾਲ ਆਪਣਾ ਤਰੀਕਾ ਸ਼ੇਅਰ ਕਰਦੀ ਆਂਗੀ। ਲਓ ਜੀ, ਮਸ਼ਰੂਮ ਮੈਂ ਕੱਟ ਲਏ ਸੀਗੇ, ਅਤੇ ਉਸ ਤੋਂ ਬਾਅਦ ਬਸ ਮਿਕਸੀ ਦੇ ਜਾਰ ਵਿੱਚ ਤਿੰਨ ਪਿਆਜ਼ ਅਤੇ ਦੋ ਹਰੀਆਂ ਮਿਰਚਾਂ ਅਤੇ ਲਸਣ ਛਿੱਲ ਕੇ ਰੱਖ ਲਈ ਸੀ ਅਤੇ ਅਦਰਕ ਦਾ ਟੁਕੜਾ, ਅਤੇ ਇਹਨਾਂ ਨੂੰ ਆਪਾਂ ਪੀਸ ਲਾਂਗੇ। ਅਤੇ ਦੋ ਟਮਾਟਰ ਆ, ਟਮਾਟਰ ਆਪਾਂ ਅਲੱਗ ਪੀਸਾਂਗੇ, ਪਹਿਲਾਂ ਇਹਨਾਂ ਨੂੰ ਪੀਸ ਲੈਂਦੇ ਹੈਗੇ। ਹਰੀਆਂ ਮਿਰਚਾਂ ਅਤੇ ਪਿਆਜ਼ ਅਤੇ ਅਦਰਕ ਅਤੇ ਲਸਣ, ਇਹਨਾਂ ਨੂੰ ਮੈਂ ਇਕੱਠੇ ਹੀ ਪੀਸ ਲੂੰਗੀ। ਅਤੇ ਉਸ ਤੋਂ ਬਾਅਦ ਆਪਾਂ ਬਸ ਤੜਕਾ ਲਾਉਣੇ ਆ ਸਬਜ਼ੀ ਨੂੰ ਆਪਣੀ ਨੂੰ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣੀਆਂ, ਅਤੇ ਪਲੀਜ਼ ਇੱਕ ਰਿਕਵੈਸਟ ਆ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਲਓ ਜੀ, ਉਸ ਤੋਂ ਬਾਅਦ ਮੈਂ ਤੜਕਾ ਲਗਾਉਣ ਲੱਗ ਗਈ ਸੀਗੀ, ਅਤੇ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ। ਆਪਾਂ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਣੇ ਹੁੰਦੇ ਹਾਂ ਜ਼ਿਆਦਾਤਰ। ਅਤੇ ਉਸ ਦੇ ਵਿੱਚ ਜੀਰਾ ਪਾ ਕੇ ਅਤੇ ਹੁਣ ਪਿਆਜ਼ ਲਸਣ ਜਿਹੜਾ ਆਪਾਂ ਗ੍ਰਾਈਂਡ ਕਰਕੇ ਰੱਖਿਆ ਸੀ ਅਤੇ ਉਸ ਨੂੰ ਭੁੰਨ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਭੁੰਨ ਕੇ ਅਤੇ ਉਸ ਤੋਂ ਬਾਅਦ ਆਪਾਂ ਟਮਾਟਰ ਦਾ ਪੇਸਟ ਜਿਹੜਾ ਬਣਾ ਕੇ ਰੱਖਿਆ ਸੀਗਾ ਅਤੇ ਉਹ ਪਾ ਦਾਂਗੇ ਇਸ ਦੇ ਵਿੱਚ। ਦੋ ਟਮਾਟਰ ਪੀਸ ਲਏ ਸੀ ਮੈਂ, ਅਤੇ ਹੁਣ ਆਪਾਂ ਬਸ ਟਮਾਟਰ ਪਾ ਤੇ ਇਸ ਦੇ ਵਿੱਚ, ਅਤੇ ਉਸ ਨੂੰ ਵੀ ਚੰਗੀ ਤਰ੍ਹਾਂ ਭੁੰਨ ਕੇ ਅਤੇ ਫਿਰ ਆਪਾਂ ਪਾ ਦਾਂਗੇ ਆਪਣੇ ਮਸਾਲੇ ਇਸ ਦੇ ਵਿੱਚ। ਥੋੜ੍ਹੀ ਜਿਹੀ ਮੈਂ ਹਲਦੀ ਪਾਉਂਗੀ ਅਤੇ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਵੀ ਪਾਈਆਂ ਅਤੇ ਲਾਲ ਮਿਰਚ ਥੋੜ੍ਹੀ ਜਿਹੀ ਘੱਟ ਪਾਉਂਗੀ, ਅਤੇ ਨਮਕ ਪਾ ਦਾਂਗੇ ਅਤੇ ਧਨੀਆ ਪਾਊਡਰ। ਅਤੇ ਜ਼ਿਆਦਾਤਰ ਆਪਾਂ ਬਸ ਇਹੀ ਮਸਾਲੇ ਪਾਉਣੇ ਹੁੰਦੇ ਆ ਸਬਜ਼ੀ ਦੇ ਵਿੱਚ, ਹੋਰ ਕੋਈ ਐਕਸਟਰਾ ਮਸਾਲਾ ਆਪਾਂ ਨਹੀਂ ਪਾਉਂਦੇ ਹੁੰਦੇ ਗੇ। ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਮਸਾਲਿਆਂ ਨੂੰ ਭੁੰਨ ਲੈਂਦੇ ਹੈਗੇ, ਦੋ ਤਿੰਨ ਮਿੰਟ ਵਾਸਤੇ ਮਸਾਲੇ ਭੁੰਨ ਲਾਂਗੇ। ਅਤੇ ਉਸ ਤੋਂ ਬਾਅਦ ਬਸ ਆਪਾਂ ਥੋੜ੍ਹੀ ਜਿਹੀ ਇਸ ਦੇ ਵਿੱਚ ਪਾਵਾਂਗੇ ਦੇਗੀ ਮਿਰਚ।
ਦੇਗੀ ਮਿਰਚ ਪਾ ਕੇ ਅਤੇ ਮਟਰ ਪਾ ਦਾਂਗੇ ਜਿਹੜੇ ਕੱਢ ਕੇ ਰੱਖੇ ਸੀ ਅਤੇ ਮਸ਼ਰੂਮ ਕੱਟ ਕੇ ਰੱਖੇ ਸੀ ਜਿਹੜੇ, ਅਤੇ ਚਾਰ ਪੰਜ ਮਿੰਟਾਂ ਵਾਸਤੇ ਅਤੇ ਮੀਡੀਅਮ ਗੈਸ 'ਤੇ ਆਪਾਂ ਇਸੇ ਤਰ੍ਹਾਂ ਉਸਨੂੰ ਭੁੰਨ ਲਾਂਗੇ। ਦੇਗੀ ਮਿਰਚ ਮੈਂ ਇਸ ਦੇ ਵਿੱਚ ਪਾਤੀ, ਥੋੜ੍ਹੀ ਜਿਹੀ ਪਾਤੀ, ਇਸ ਦੇ ਨਾਲ ਕਲਰ ਵਧੀਆ ਆਉਂਦਾ ਗਾ। ਅਤੇ ਲਓ ਜੀ, ਮਟਰ ਜਿਹੜੇ ਕੱਢ ਕੇ ਰੱਖੇ ਸੀ ਆਪਾਂ ਉਹ ਪਾਤੇ ਇਸ ਦੇ ਵਿੱਚ ਅਤੇ ਮਸ਼ਰੂਮ ਜਿਹੜੇ ਕੱਟ ਕੇ ਰੱਖੇ ਆ ਅਤੇ ਉਹ ਪਾ ਦਾਂਗੇ। ਬਸ ਚਾਰ ਪੰਜ ਮਿੰਟਾਂ ਵਾਸਤੇ ਆਪਾਂ ਇਸ ਨੂੰ ਮੀਡੀਅਮ ਗੈਸ ਦੇ ਉੱਤੇ ਇਸੇ ਤਰ੍ਹਾਂ ਹੀ ਭੁੰਨ ਲਾਂਗੇ ਅਤੇ ਪਾਣੀ ਹਜੇ ਇਸ ਦੇ ਵਿੱਚ ਨਹੀਂ ਪਾਉਂਦੇ ਜੀ, ਬਾਅਦ ਦੇ ਵਿੱਚ ਪਾਵਾਂਗੇ ਆਪਾਂ ਪਾਣੀ। ਚਾਰ ਪੰਜ ਮਿੰਟਾਂ ਵਾਸਤੇ ਅਤੇ ਮੈਂ ਭੁੰਨ ਲਿਆ ਸੀਗਾ ਸਬਜ਼ੀ ਨੂੰ ਇਸੇ ਤਰ੍ਹਾਂ, ਅਤੇ ਹੁਣ ਇਸ ਦੇ ਵਿੱਚ ਗਰਮ ਪਾਣੀ ਪਾਉਂਗੀ ਜਿਸ ਦੇ ਨਾਲ ਸਬਜ਼ੀ ਜਲਦੀ ਬਣ ਜੂਗੀ, ਕਿਉਂਕਿ ਟਾਈਮ ਕਾਫੀ ਹੋ ਗਿਆ ਸੀ ਤੜਕਾ ਭੁੰਨਦੇ ਨੂੰ। ਜਦੋਂ ਇਸ ਤਰ੍ਹਾਂ ਗ੍ਰਾਈਂਡ ਕਰਕੇ ਆਪਾਂ ਤੜਕਾ ਉਹ ਕਰਦੇ ਆਂਗੇ, ਭੁੰਨਦੇ ਹਾਂ, ਅਤੇ ਉਹ 'ਤੇ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ ਤੜਕੇ 'ਤੇ। ਅਤੇ ਉਸ ਤੋਂ ਬਾਅਦ ਸਬਜ਼ੀ ਆਪਣੀ ਬਣ ਗਈ ਸੀ ਅਤੇ ਕੜਾਹੀ ਦੂਸਰੀ ਸਾਈਡ 'ਤੇ ਕਰਤੀ ਸੀ ਅਤੇ ਮੈਂ ਇੱਥੇ ਰੋਟੀ ਬਣਾਉਣ ਲੱਗ ਗਈ ਸੀਗੀ। ਬਸ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਬਜ਼ੀ ਵੀ ਦਿਖਾਉਣੇ ਆ ਵੀ ਆਪਣੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈਗੀ। ਲਓ ਜੀ, ਰੋਟੀ ਵੀ ਆਪਣੀ ਬਣ ਹੀ ਗਈ ਆ ਅਤੇ ਬਸ ਟਿਫਨ ਪਾ ਦੂੰਗੀ। ਇਸ ਤੋਂ ਬਾਅਦ ਮੈਂ ਹੁਣ ਟਿਫਨ ਪਾ ਕੇ ਅਤੇ ਆਪਾਂ ਖਾਣ ਨੂੰ ਦੇ ਦਾਂਗੇ। ਅਤੇ ਵੀਡੀਓ ਆਪਾਂ ਅੱਜ ਵੀ ਕੋਈ ਜ਼ਿਆਦਾ ਨਹੀਂ ਹੋਰ ਬਣਾਈ ਗੀ ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਾਂਗੇ। ਜੇਕਰ ਵੀਡੀਓ ਥੋੜ੍ਹੀ ਜਿਹੀ ਪਸੰਦ ਆਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਤੇ ਰਿਕਵੈਸਟ ਆ ਜੀ, ਬਸ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਮਿਲਦੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।